ਊਡੇ ਊਡ ਆਵੈ ਸਹਿ ਕੋਸਾ, ਤਿਸ ਪਾਛੇ ਬਸ਼ਰੇ ਸ਼ਰਿਆ, ਤਿਨ ਕਵਣ ਖਲਾਵੇ ਕਵਣ ਚਗਾਵੇ, ਮਨ ਮੈਂ ਸਿਮਰਨ ਕਰਿਆ ਦੀ ਮਰ ਵਿਆਖਿਆ ਕਰਿਓ।
ਹੈ ਬਜਟ ਸ਼ਰ ਸ਼ਰਿਆ ਤੈਨ ਕਵਣ ਜੀ ਵਿਆਖਿਆ।
ਸਾਡੇ ਸਿੱਖ ਭਰਾ ਜਿਹੜੇ ਆ ਨਾ ਇੰਡੀਆ ਦੇ ਵਿੱਚ ਬਹੁਤ ਪਿੱਛੇ ਰਹਿ ਗਏ, ਬਹੁਤ ਫੈਮਲੀਆਂ ਜਿਹੜੀਆਂ ਬਹੁਤ ਪਿੱਛੇ ਰਹਿ ਗਈਆਂ।
ਹੂੰ ਹੂੰ ਹੂੰ
ਅਸੀਂ ਸਿੱਖ ਦੁਨੀਆ ਨੂੰ ਲੰਗਰ ਲਾਉਣੇ, ਦੁਨੀਆ ਦੀ ਜਾ ਕੇ ਹੈਲਪ ਕਰਨੀ, ਉਧਰ ਨੂੰ ਤੁਰ ਪਏ ਆ, ਆਪਣਿਆਂ ਨੂੰ ਭੁੱਲ ਗਏ ਆ।
ਤੁਸੀਂ ਤਰੱਕੀ ਕਿਹਨੂੰ ਮੰਨਦੇ ਹੋ ਵੀ ਤਰੱਕੀ ਕੀ ਹੈ? ਕਿਉਂਕਿ ਲੋਕ ਹਾਲੇ ਤੱਕ ਤਰੱਕੀ ਦਾ ਉਹਨਾਂ ਨੂੰ ਸਕੂਨ ਫੇਰ ਨਹੀਂ ਮਿਲ ਰਿਹਾ।
ਦੇਖੋ, ਤਰੱਕੀ ਮੇ ਮੇਰੇ ਹਿਸਾਬ ਨਾਲ ਜਿਹੜੀ ਤਰੱਕੀ ਆ, ਦੇਖੋ ਜਿਹੜਾ ਤੁਸੀਂ ਆਪਣੇ ਵੱਲੋਂ ਹਾਰਡ ਵਰਕ ਕਰੋ, ਤਰੱਕੀ ਆਪੇ ਹੀ ਆਉਂਦੀ ਆ। ਜੇ ਹਾਰਡ ਵਰਕ ਕਰਦੇ ਆ ਨਾ, ਨਾਲ ਰੱਬ ਨੂੰ ਨਹੀਂ ਭੁੱਲਦੇ, ਤਰੱਕੀ ਉਦੋਂ ਨਹੀਂ ਆਉਂਦੀ ਜਦੋਂ ਤੁਸੀਂ ਰੱਬ ਨੂੰ ਨਹੀਂ, ਰੱਬ ਨੂੰ ਭੁੱਲ ਜਾਂਦੇ ਆ।
ਹੂੰ ਹੂੰ ਹੂੰ
ਜਦੋਂ ਰੱਬ ਤੁਹਾਡੇ ਨਾਲ ਆ, ਤੁਸੀਂ ਕੋਈ ਐਸਾ ਚਾਂਸ ਹੈ ਹੀ ਨਹੀਂ ਵੀ ਤਰੱਕੀ ਨਹੀਂ ਹੋ ਸਕਦੀ।
Punjab ਛੱਡਿਆ ਸੀ, ਉਦੋਂ ਕਿਹੜੇ ਹਾਲਾਤਾਂ 'ਚ Punjab ਛੱਡਿਆ ਸੀ ਤੇ ਕੀ ਸਬੱਬ ਉਹ ਬਣਿਆ ਸੀ? ਮੈਂ ਚਾਹੂੰਗਾ ਵੀ ਉਹ ਤੋਂ ਬਾਅਦ ਜਾ ਕੇ ਤਰੱਕੀ ਤਾਂ ਸਭ ਨੂੰ ਦਿਖ ਜਾਂਦੀ ਹੈ।
ਉੱਥੋਂ ਜਦੋਂ ਇੱਥੇ ਆਏ, ਓਬਵੀਅਸਲੀ ਉੱਥੇ ਉਦੋਂ ਰੌਲੇ ਬਹੁਤ ਜ਼ਿਆਦਾ ਸੀਗੇ, ਤਾਂ ਸਾਡੀ ਭੂਆ ਇੱਥੇ ਸੀ, ਉਹਨੇ ਸਾਨੂੰ ਸੱਦਿਆ।
ਹੂੰ
ਇੱਥੇ ਆਏ ਸੀ, ਮੇਰਾ ਛੋਟਾ ਬ੍ਰਦਰ ਨਾਲ ਸੀਗਾ। ਤਾਂ ਖੱਤਿਆਂ 'ਚ ਕੰਮ ਕੀਤਾ ਦੋ ਤਿੰਨ ਸਾਲ। ਇਹ ਬਹੁਤ ਹਾਰਡ ਕੰਮ ਆ ਖੱਤਿਆਂ ਦੇ ਵਿੱਚ, ਡਿੱਚਾਂ ਦੇ ਵਿੱਚ ਸੁੱਤੇ ਆ।
ਹੂੰ
ਕਈ ਵਾਰੀ ਦੋ ਸ਼ਿਫਟਾਂ ਕਰਨੀਆਂ, ਰਾਤ ਨੂੰ ਨੀਂਦ ਆ ਗਈ, ਘਰ ਜਾਣਾ ਨਹੀਂ, ਉੱਥੇ ਹੀ ਡਿੱਚ 'ਚ ਸੌਂ ਗਏ। ਜਦੋਂ ਅਸੀਂ America 'ਚ ਆਏ, ਉਸ ਘਰ ਦੀਆਂ ਐਕਚੁਅਲੀ ਵਿੰਡੋ ਹੈ ਨਹੀਂ ਸੀ।
ਜੀ।
ਜਦੋਂ ਅਸੀਂ ਪਹਿਲਾਂ ਘਰ ਰੈਂਟ ਕੀਤਾ, ਉਹ ਕਹਿੰਦੇ ਕੰਮ ਕਰ ਲਓ, ਕੰਮ ਕਰਕੇ ਵੀ ਆਹ ਖੱਤੇ 'ਚ ਘਰ ਹੈਗਾ ਆ, ਉੱਥੇ ਰਹਿ ਲਓ, ਤਾਂ ਫਿਰ ਇਹਦੀਆਂ ਵਿੰਡੋ ਲਾ ਲਿਓ, ਡੋਰਾਂ ਲਾ ਲਿਓ ਪੈਸੇ ਜਮ੍ਹਾਂ ਕਰਕੇ।
ਉਹ
ਸੋ ਇੱਦਾਂ ਇੱਥੇ ਰਹੇ ਘਰ ਦੇ ਵਿੱਚ। ਤੂੰ ਮੇਰਾ ਪੁੱਤ ਕਰਕੇ ਤੈਨੂੰ ਇਹ ਜੌਬ ਨਹੀਂ ਮਿਲਣੀ ਵੀ ਤੂੰ ਉਹਦਾ ਬੌਸ ਆ, ਤੈਨੂੰ ਉਹਦੇ ਥੱਲੇ ਕੰਮ ਕਰਨਾ ਪੈਣਾ।
ਹੂੰ ਜਿਹੜਾ ਪੁਰਾਣਾ ਕੰਮ ਕਰ ਰਿਹਾ।
ਜਿਹੜਾ ਪੁਰਾਣਾ ਬੰਦਾ ਕੰਮ ਕਰ ਰਿਹਾ ਨਾ ਸਾਡਾ ਕੰਮ, ਉਹਦੇ ਥੱਲੇ ਤੂੰ ਕੰਮ ਸਿੱਖਣਾ ਆ, ਨਾ ਕਿ ਉਹਨੂੰ ਉਹਦੇ ਉੱਤੇ ਉਹਦਾ ਬੌਸ ਨਹੀਂ ਹੋਣਾ।
ਹੂੰ ਉਹਦਾ ਬੌਸ ਨਹੀਂ ਬਣਨਾ।
ਕਰਕੇ ਤਜਰਬਾ ਜਿਹੜੀ ਚੀਜ਼ ਹੈ ਨਾ।
ਮੇਰੇ ਗ੍ਰੈਂਡਫਾਦਰ ਸੀਗੇ, ਪੇ ਸੀਗੇ, ਉਹ ਵੀਹ ਸਾਲ ਗਾਂਹ ਸੋਚਦੇ ਆ, ਦੇਖਦੇ ਆ ਕਿ ਮੈਂ ਆਪਣੇ ਪੋਤੇ ਪੋਤਿਆਂ ਲਈ ਕੀ ਛੱਡਣਾ, ਰਾਈਟ?
ਕੀ ਛੱਡਣਾ।
ਇਹ ਫਰਕ ਆ। ਮੇਰੇ ਪੇ ਨੇ ਜੇ ਮਿਲੀਅਨ ਡਾਲਰ ਵੀ ਕਮਾਇਆ ਹੋਵੇ, ਦਸ ਮਿਲੀਅਨ ਕਮਾਇਆ ਹੋਵੇ, ਮੈਂ ਕਦੇ ਇਹ ਨਹੀਂ ਦੇਖਿਆ ਕਿ ਪੇ ਨੇ ਜਾ ਕੇ ਪੰਜਾਹ ਡਾਲਰ ਦੀ ਕੋਈ ਜੁੱਤੀ ਲਈ ਜਾਂ ਘੜੀ ਲਈ ਜਾਂ ਗੱਡੀ ਲਈ।
ਮੇਰੇ ਪੇ ਨੇ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਮੈਂ ਬਹੁਤ ਕੰਮ ਕਰਕੇ ਪੈਸੇ ਬਣਾਏ, ਮੈਂ ਬਹੁਤ ਸਮਾਰਟ ਆ, ਮੈਂ ਬਹੁਤ ਬਿਜ਼ਨਸ ਕੀਤਾ, ਮੈਂ ਇੰਨੀਆਂ ਡੀਲਾਂ ਬਣਾਈਆਂ। ਕਦੇ ਵੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਿਹਾ ਆ ਕਿ ਜੋ ਵੀ ਬਾਬਾ ਜੀ ਨੇ ਦਿੱਤਾ ਹੈ, ਰੱਬ ਨੇ ਦਿੱਤਾ ਹੈ, ਜਦ ਤੱਕ ਦੇਈ ਜਾਂਦਾ ਉਹ ਦੇਈ ਜਾਂਦਾ।
ਹੂੰ ਰਹੀ ਰਾਈਟ।
ਜਦੋਂ ਤੁਸੀਂ ਆਪਣਾ ਸਿਰ ਜ਼ਿਆਦਾ ਉੱਚਾ ਰੱਖੀ, ਤੁਸੀਂ ਰੱਬ ਨੂੰ ਭੁੱਲ ਜਾਓ, ਥੋੜਾ ਹੀ ਟਾਈਮ ਲੱਗਦਾ ਉਹ ਸਭ ਕੁਝ ਲੈ ਜਾਂਦਾ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਪੰਜੋਲੀ। ਮਿਹਨਤ ਜਿਹੜੀ ਹੈ, ਮਿਹਨਤ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਹੈ। ਬਸ ਤੁਸੀਂ ਮਿਹਨਤ ਜਿਹੜੀ ਹੈ ਉਹ ਕਰਦੇ ਰਹਿਣਾ ਚਾਹੀਦਾ ਹੈ। ਇਸ ਗੱਲ ਦਾ ਸਬੂਤ ਜਿਹੜਾ ਹੈ ਉਹ ਦਿੱਤਾ ਹੈ। ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਮਿਹਨਤ ਕਰਕੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਹੈ ਤੇ ਮਿਹਨਤ ਨੂੰ ਦਿਖਾਇਆ ਕਿ ਮਿਹਨਤ ਕੰਮ ਕਰਕੇ ਬੰਦਾ ਤਰੱਕੀ ਕਿਵੇਂ ਹਾਸਲ ਕਰ ਸਕਦਾ ਹੈ। ਸੋ ਮੈਂ ਗੱਲ ਕਰੂੰਗਾ, ਅੱਜ ਕੱਲ੍ਹ America ਦੇ ਵਿੱਚ ਰਹਿ ਰਹੇ ਨੇ, America ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਨਾਂ ਹੈ, ਉਹਨਾਂ ਦੇ ਨਾਂ ਦੀ ਤੂਤੀ ਬੋਲਦੀ ਹੈ America ਦੇ ਵਿੱਚ। ਅੱਜ ਕੱਲ੍ਹ America ਦੇ ਵਿੱਚ ਉਹਨਾਂ ਦੀ ਪੈਂਹਠ ਹਜ਼ਾਰ ਏਕੜ, ਕਹਿਣ ਦਾ ਭਾਵ ਛੱਬੀ ਸੌ ਮਰੱਬਾ ਜਿਹੜਾ ਹੈਗਾ ਉਹ ਜ਼ਮੀਨ ਹੈ ਤੇ ਜ਼ਮੀਨ ਦੇ ਵਿੱਚ ਖੇਤੀ ਜਿਹੜੀ ਹੈ ਉਹ ਬਦਾਮਾਂ ਦੀ ਕਰਦੇ ਹੈ। ਸੋ ਸਾਡੇ ਨਾਲ ਨੇ ਕਰਨੈਲ ਸਿੰਘ ਸੰਧੂ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੈਂ ਇਹ ਚਾਹੂੰਗਾ ਸਾਡੇ ਦਰਸ਼ਕ ਜਿਹੜੇ ਨੇ, ਖਾਸ ਕਰਕੇ ਮੈਂ ਚਾਹੂੰਗਾ ਤੁਸੀਂ ਅੱਜ ਰੂਬਰੂ ਨੌਜਵਾਨਾਂ ਦੇ ਹੋ ਰਹੇ ਹੋ ਤੇ ਨੌਜਵਾਨ ਜਿਹੜਾ ਹੈਗਾ ਉਹ ਉਹਨੂੰ ਕੀ ਮੈਸੇਜ ਦਿੰਦੇ ਹੋ, ਤੁਹਾਡੀ ਤਰੱਕੀ ਦਾ ਰਾਜ਼ ਕੀ ਹੈ?
ਤਰੱਕੀ ਦਾ ਰਾਜ ਜੀ ਮੇਨ ਸੀਗਾ ਮਾਪੇ ਦੇ ਆਪਣੇ ਮਾਪੇ ਦੇ ਆਖੇ ਲੱਗੋ। ਜਿਹੜੀ ਪਹਿਲੀ ਉਮਰ ਹੁੰਦੀ ਹੈ ਨਾ, ਆਈਡੀਏ ਬਹੁਤ ਹੁੰਦੇ ਆ, ਬਹੁਤ ਚੀਜ਼ਾਂ ਕਰਨ ਨੂੰ ਜੀ ਕਰਦਾ ਆ, ਪਰ ਲੋਕੀ ਜਿਹੜੇ ਆ ਬਹੁਤ ਤੁਹਾਡੇ ਆਲੇ ਦੁਆਲੇ ਜਿਹੜੇ ਆ ਤੇਜ਼ ਹੁੰਦੇ ਆ।
ਹੂੰ
ਇਸ ਕਰਕੇ ਆਪਣੇ ਮਾਪੇ ਤੋਂ ਸਿੱਖੋ ਕਿ ਦੁਨੀਆ ਕਿੱਦਾਂ ਚੱਲਦੀ ਆ। ਪਹਿਲਾਂ ਤਾਂ ਇਹ ਆ, ਇਹ ਬਹੁਤ ਟਾਈਮ ਲੱਗਦਾ, ਕਿਉਂ ਛੋਟੀ ਛੋਟੀਆਂ ਗੱਲਾਂ ਜਦੋਂ ਤੁਸੀਂ ਆਪਣੇ ਮਾਪੇ ਦੀ ਇੱਜ਼ਤ ਨਹੀਂ ਨਾ ਕਰਦੇ। ਦੇਖੋ, ਸਾਡੇ ਘਰ ਦੇ ਵਿੱਚ ਚਾਰ ਜਨਰੇਸ਼ਨ ਆ। ਸਾਡੀ ਮਾਂ ਸੀਗੀ, ਮਾਂ ਹੁਣ ਪੂਰੀ ਹੋ ਗਈ ਆ।
ਹੂੰ ਜੀ।
ਮਾਂ ਤੋਂ ਬਾਅਦ 'ਚ ਅਸੀਂ ਉਹਦੇ ਪੋਤੇ ਆ।
ਹੂੰ
ਇਹ ਮੇਰਾ ਮੁੰਡਾ ਹੈ, ਪੋਤਾ ਆ, ਇਹਦੇ ਗਾਂਹ ਨਿਆਣੇ, ਚਾਰ ਜੋ ਪੀੜ੍ਹੀਆਂ ਜਿਹੜੀਆਂ ਅਸੀਂ ਇੱਕ ਘਰ 'ਚ ਰਹਿੰਦੇ ਆ।
ਪੀੜ੍ਹੀਆਂ। ਹੂੰ
ਤਾਂ ਦੂਜੀ ਗੱਲ, ਸਾਡੇ ਹੁਣ ਘਰਾਂ ਦੀ ਘਾਟ ਨਹੀਂ, ਸੌ ਤੋਂ ਜ਼ਿਆਦਾ ਘਰ ਹੈਗੇ ਆ। ਇਹ ਨਹੀਂ ਪਏ ਅਸੀਂ ਜਿੱਦਾਂ ਆਮ ਕੀ ਹੋ ਗਿਆ ਸਾਡੇ, ਅਸੀਂ ਆਪਣਿਆਂ ਨੂੰ ਛੱਡ ਕੇ, Punjab ਦੀ ਮੈਂ ਗੱਲ ਕਰਦਾ ਇਸ ਵੇਲੇ, ਆਪਣਿਆਂ ਨੂੰ ਛੱਡ ਕੇ ਉੱਥੇ ਇੱਕ ਐਸਾ ਮਾਹੌਲ ਬਣ ਗਿਆ ਆ, ਦੂਜਿਆਂ ਦੀ ਸੁਣਦੇ ਆ, ਫਿਰ ਪਤਾ ਲੱਗਦਾ ਵੀ ਕੋਈ ਨਾ ਆਹ ਹੇਰਾ ਫੇਰੀ ਹੋ ਗਈ, ਉਹ ਹੇਰਾ ਫੇਰੀ ਹੋ ਗਈ।
ਹੂੰ ਹੂੰ
ਕਿਉਂ ਜਿਹੜੇ ਤੁਹਾਡੇ ਆਪਣੇ ਆਪਣਾ ਖੂਨ ਆ, ਉਹ ਖੂਨ ਹੀ ਰਹਿਣਾ ਆ।
ਹੂੰ
ਪ੍ਰੋਬਲਮ ਹੁਣ ਇਹ ਆ ਗਈ ਆ ਉੱਥੇ Punjab ਦੇ ਵਿੱਚ ਭਈ ਉਹ ਚੀਜ਼ ਨਹੀਂ। ਹੁਣ ਸਾਡੇ ਘਰ ਦੇ ਵਿੱਚ ਮੇਰਾ ਛੋਟਾ ਭਰਾ ਆ, ਉਹਨਾਂ ਅਸੀਂ ਜਦੋਂ ਵੀ ਜ਼ਮੀਨ ਲੈਂਦੇ ਆ ਜ਼ਿਆਦਾ ਕਰਦੇ ਆ, ਵੱਡੇ ਜਿਹੜੇ ਆ ਛੋਟੇ ਨਾਲ ਜ਼ਿਆਦਾ ਕਰਦੇ ਆ ਕਰਕੇ ਸਿਸਟਮ ਜਿਹੜਾ Punjab ਦਾ ਚੇਂਜ ਹੋਈ ਜਾਂਦਾ ਨਾ।
ਹੂੰ
ਪਹਿਲਾਂ ਅਸੀਂ ਟਰਸਟ ਸੀ, ਵੱਡੇ ਘਰ ਸੀ, ਤਾਏ ਚਾਚੇ ਸੀ। ਹੁਣ ਸਾਡੇ ਘਰ 'ਚ ਕੋਈ ਫਰਕ ਨਹੀਂ ਗਾ, ਕੋਈ ਤਾਇਆ ਜਾਂ ਚਾਚਾ ਆ, ਨਿਆਣੇ ਸਾਰੇ ਸੇਮ ਆ, ਸਾਰੇ ਸਾਰੇ ਨਿਆਣੇ ਸੇਮ ਆ।
ਹੂੰ ਹੂੰ ਸੇਮ ਹੈ,
ਨਿਆਣਿਆਂ ਨੇ ਉਹ ਉਹ ਜਿੰਨਾ ਮੇਰੇ ਨਿਆਣੇ ਨੇ ਮੇਰੇ ਤੋਂ ਲਿਸਨ ਕਰਨਾ, ਉਨਾ ਹੀ ਇਹ ਇੱਥੇ ਤੁਹਾਡੇ ਕੋਲ ਬੈਠਾ ਆਪਣੇ ਤਾਏ ਤੋਂ, ਚਾਚੇ ਤੋਂ ਉਨਾ ਹੀ ਲਿਸਨ ਕਰਨਾ ਉਹਨੇ।
ਉਹ ਨਹੀਂ ਲਿਸਨ ਕਰ ਯਾ
ਨਾਲੇ ਇਹ ਇੱਥੇ ਬੈਠਾ, ਇਹਨੂੰ ਪੁੱਛ ਲਓ ਭਈ ਆਮ ਕਰਕੇ ਕੀ ਹੁੰਦਾ, ਅਸੀਂ Punjab ਦੇ ਵਿੱਚ ਆ, ਅਸੀਂ ਕਹਿੰਦੇ ਵੀ ਫਾਰਮਰ ਆ, ਤਾਂ ਜਾ ਕੇ ਜਿਹੜੇ ਕਾਮੇ ਆ, ਕੰਮ ਕਰਨ ਵਾਲੇ ਨਾ, ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਆ ਅਸੀਂ?
ਹੂੰ
ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਜਦੋਂ ਤੁਸੀਂ ਇੱਜ਼ਤ ਨਾਲ ਟਰੀਟ ਕਰੋਗੇ, ਉਹ ਕੰਮ ਵੀ ਚੰਗਾ ਕਰਦੇ ਆ।
ਜੀ ਹੂੰ
ਹੁਣ ਮੇਰੇ ਮੁੰਡੇ ਨੇ ਜਦੋਂ ਇਹ ਸਕੂਲ ਚੋਂ ਹਟਿਆ, ਇਹਨੂੰ ਪੁੱਛ ਲਓ ਵੀ ਪਹਿਲੀ ਜਾਬ ਇਹਦੀ ਜਿਹੜੀ ਸੀਗੀ, ਇਹਨੂੰ ਕੰਮ ਕਰਨਾ ਪਿਆ ਜਿਹੜਾ ਮੇਰੇ ਸੋਲਾਂ ਸਾਲ ਦਾ ਮੁੰਡਾ ਉਹਨੇ ਕੰਮ ਮੇਰੇ ਸ਼ੁਰੂ ਕੀਤਾ ਸੀ, ਹੁਣ ਪੰਤਾਲੀ ਸਾਲ ਦਾ ਮੁੰਡਾ ਹੋ ਗਿਆ।
ਹੂੰ
ਦਸ ਸਾਲ ਪਹਿਲਾਂ ਇਹਨੂੰ ਇਹ ਕਿਹਾ ਗਿਆ ਸੀ ਵੀ ਤੂੰ ਮੇਰਾ ਪੁੱਤ ਕਰਕੇ ਤੈਨੂੰ ਇਹ ਜੌਬ ਨਹੀਂ ਮਿਲਣੀ, ਵੀ ਤੂੰ ਉਹਦਾ ਬੌਸ ਆ, ਤੈਨੂੰ ਉਹਦੇ ਥੱਲੇ ਕੰਮ ਕਰਨਾ ਪੈਣਾ।
ਹੂੰ ਜਿਹੜਾ ਪੁਰਾਣਾ ਕੰਮ ਕਰ ਰਿਹਾ।
ਜਿਹੜਾ ਪੁਰਾਣਾ ਬੰਦਾ ਕੰਮ ਕਰ ਰਿਹਾ ਨਾ ਸਾਡਾ ਕੰਮ ਆ, ਉਹਦੇ ਥੱਲੇ ਤੂੰ ਕੰਮ ਸਿੱਖਣਾ ਆ, ਨਾ ਕਿ ਉਹਨੂੰ ਉਹਦੇ ਉੱਤੇ ਉਹਦਾ ਬੌਸ ਨਹੀਂ ਹੋਣਾ।
ਹੂੰ ਉਹਦਾ ਬੌਸ ਨਹੀਂ ਬਣਨਾ।
ਕਰਕੇ ਤਜਰਬਾ ਜਿਹੜੀ ਚੀਜ਼ ਹੈ ਨਾ, ਆਮ ਆਮ ਸਾਡੇ ਇਹੀ ਪ੍ਰੋਬਲਮ ਆ ਰਹੀ ਆ ਨਿਆਣਿਆਂ ਦੀ, ਨਿਊ ਜਨਰੇਸ਼ਨ। ਅਸੀਂ ਕਹਿੰਦੇ ਨਿਆਣਿਆਂ ਨੂੰ ਕੰਮ ਸਾਂਭ ਦੇਣਾ, ਨਿਆਣਿਆਂ ਨੂੰ ਸਾਂਭਣਾ ਕਿੱਦਾਂ ਜੇ ਉਹਨਾਂ ਨੂੰ ਸਾਰਾ ਡੇਲੀ ਚੀਜ਼ਾਂ ਜਿਹੜੀਆਂ ਪ੍ਰੋਬਲਮਾਂ ਨਹੀਂ ਪਤਾ, ਕੀ ਆਉਂਦਾ ਕੀ ਹੋ ਰਿਹਾ ਉਹ ਨਹੀਂ ਪਤਾ।
ਹੂੰ ਹੂੰ ਹੂੰ
ਸੋ ਇਹ ਛੇ ਮਹੀਨੇ ਬਾਅਦ ਚ ਮੈਨੂੰ ਕਹਿੰਦਾ ਇੱਥੇ ਬੈਠਾ ਵੀ "Dad, that was the best thing ever you done for me," ਵੀ ਮੈਂ ਕਦੇ ਵੀ ਨਹੀਂ ਸੀ ਉਹ ਚੀਜ਼ਾਂ ਸਿੱਖਣੀਆਂ ਜੋ ਜੇ ਮੈਂ ਉਸ ਰਾਹ ਤੇ ਨਾ ਪਾਉਂਦਾ।
ਹੂੰ ਕਿਆ ਜੇ ਤੁਸੀਂ ਉਹ ਰਾਹ ਨਾ ਪਾਉਂਦੇ। ਹੂੰ ਜੀ
ਹੁਣ ਇਹ ਰਨ ਕਰਦਾ ਸਾਰੀ, ਸਾਡੇ ਸਾਰੇ ਫਾਰਮਿੰਗ ਆਪਰੇਸ਼ਨ ਜਿਹੜੇ ਆ ਹੁਣ ਨਿਆਣੇ ਰਨ ਕਰਦੇ ਆ ਜਿਹੜਾ।
ਹੂੰ ਮੈਂ ਇਹ ਇੱਕ ਚਾਹੂੰਗਾ, ਕਿਉਂਕਿ ਲੋਕ ਇਹ ਜਾਣਨਾ ਚਾਹਣਗੇ ਵੀ ਤੁਸੀਂ ਜਦੋਂ Punjab ਛੱਡਿਆ ਸੀ ਉਦੋਂ ਕਿਹੜੇ ਹਾਲਾਤਾਂ 'ਚ Punjab ਛੱਡਿਆ ਸੀ ਤੇ ਕੀ ਸਬੱਬ ਉਹ ਬਣਿਆ ਸੀ। ਮੈਂ ਚਾਹੂੰਗਾ ਵੀ ਉਹ ਤੋਂ ਬਾਅਦ ਜਾ ਕੇ ਤਰੱਕੀ ਤਾਂ ਸਭ ਨੂੰ ਦਿਖ ਜਾਂਦੀ ਹੈ, ਕਿਉਂਕਿ ਉਦੋਂ ਜ਼ਰੂਰ ਹਾਲਾਤ ਨਾਜ਼ੁਕ ਰਹੇ ਹੋਣਗੇ ਜਦੋਂ Punjab ਛੱਡਿਆ, ਉਹ ਜ਼ਰੂਰ ਦੱਸਿਓ।
ਸੋ Punjab 'ਚ ਜਦੋਂ ਦੇਖੋ ਅਸੀਂ, ਮੈਂ ਮੇਰੇ ਖਿਆਲ ਅੱਠ ਸਾਲ ਦਾ ਸੀ, ਮੇਰਾ ਫਾਦਰ ਕਹਿੰਦਾ,
ਕਿਹੜੇ ਸਾਲ ਦੀ ਗੱਲ ਹੈ?
ਅਸੀਂ ਚੁਰਾਸੀ 'ਚ ਇੱਥੇ ਆਏ ਆ, ਤਾਂ ਦਸ ਸਾਲ ਪਹਿਲਾਂ ਦੀ ਗੱਲ ਆ।
ਜੀ?
ਸੋ ਪਚੱਤਰ ਦੇ ਲਾਗੇ ਮੇਰਾ ਫਾਦਰ ਕਹਿੰਦਾ ਵੀ ਮੈਂ ਖੇਤੀ ਬਹੁਤ ਲਾਈਕ ਕਰਦਾ ਸੀਗਾ। ਕਹਿੰਦਾ ਇੱਦਾਂ ਕਰ, ਉਹਨੇ ਮੈਨੂੰ ਖੱਤਾ ਇੱਕ ਸਾਈਡ 'ਤੇ, ਕਹਿੰਦਾ ਬਾਕੀ ਖੇਤੀ ਆਪਾਂ ਜਿੱਦਾਂ ਘਰ ਕਰਦੇ ਕਰਨੀ ਆ, ਤੂੰ ਕਰਕੇ ਦਿਖਾ ਲੈ ਕੀ ਕਰਦਾ।
ਹੂੰ ਹੂੰ
ਸੋ ਉੱਥੇ ਲਾਉਂਦੇ ਸੀ ਜੱਟਾਂ ਦਾ ਜ਼ਿਆਦਾ ਕਣਕ, ਝੋਨਾ, ਮੱਕੀ।
ਹੂੰ ਕਿਹੜਾ ਏਰੀਆ ਤੁਹਾਡਾ Punjab 'ਚ?
ਮਹਿਤਪੁਰ, ਉੱਦਾਂ ਰੁੜਕਾ ਕਲਾਂ ਸਾਡਾ ਜੱਦੀ ਪਿੰਡ ਆ, ਜ਼ਮੀਨ ਸਾਡੀ ਮਹਿਤਪੁਰ, ਜਲੰਧਰ ਜ਼ਿਲ੍ਹੇ ਦੇ ਵਿੱਚ ਮਹਿਤਪੁਰ ਸ਼ਾਹਪੁਰ ਪਿੰਡ ਆ।
ਓਕੇ, ਜਲੰਧਰ 'ਚ ਜੀ।
ਸੋ ਜਦੋਂ ਉੱਥੇ ਸ਼ੁਰੂ ਕੀਤਾ, ਮੈਂ ਕੀ ਕੀਤਾ, ਮੈਂ ਬੁੱਕਾਂ ਪੜ੍ਹਦਾ ਸੀ ਐਗਰੀਕਲਚਰ ਦੀਆਂ, ਤੇ ਮੈਂ ਖੇਤੀ ਸ਼ੁਰੂ ਕੀਤੀ ਸੀ ਸਬਜ਼ੀਆਂ ਨਾਲ ਲਾਉਣੀਆਂ।
ਹੂੰ
ਮੈਂ ਕਿਹਾ ਵੀ ਪਾਪਾ, ਕਣਕ ਤੋਂ ਤੁਹਾਨੂੰ ਜਿਹੜੇ ਪੈਸੇ ਬਣਦੇ ਆ ਨਾ, ਓਨੇ ਨਹੀਂ ਬਣਦੇ ਜਿੰਨਾ ਸਬਜ਼ੀਆਂ, ਕਿੰਨੀਆਂ ਫਸਲਾਂ ਤੁਸੀਂ ਲੈ ਸਕਦੇ ਆ। ਇਹ ਮੈਂ ਅੱਠ ਸਾਲ ਦੇ ਨੇ ਸ਼ੁਰੂ ਕੀਤਾ ਸੀਗਾ ਸਬਜ਼ੀਆਂ ਉੱਥੇ ਬੀਜਣੀਆਂ।
ਹੂੰ
ਉੱਥੋਂ ਜਦੋਂ ਇੱਥੇ ਆਏ, ਓਬਵੀਅਸਲੀ ਉੱਥੇ ਉਦੋਂ ਰੌਲੇ ਬਹੁਤ ਜ਼ਿਆਦਾ ਸੀਗੇ, ਤਾਂ ਸਾਡੀ ਭੂਆ ਇੱਥੇ ਸੀ, ਉਹਨੇ ਸਾਨੂੰ ਸੱਦਿਆ।
ਹੂੰ
ਇੱਥੇ ਆਏ ਸੀ, ਮੇਰਾ ਛੋਟਾ ਬ੍ਰਦਰ ਨਾਲ ਸੀਗਾ, ਤਾਂ ਖੱਤਿਆਂ 'ਚ ਕੰਮ ਕੀਤਾ ਦੋ ਤਿੰਨ ਸਾਲ। ਇਹ ਬਹੁਤ ਹਾਰਡ ਕੰਮ ਆ ਖੱਤਿਆਂ ਦੇ ਵਿੱਚ, ਡਿੱਚਾਂ ਦੇ ਵਿੱਚ ਸੁੱਤੇ ਆ, ਕਈ ਵਾਰੀ ਦੋ ਸ਼ਿਫਟਾਂ ਕਰਨੀਆਂ, ਰਾਤ ਨੂੰ ਨੀਂਦ ਆ ਗਈ, ਘਰ ਜਾਣਾ ਨਹੀਂ, ਉੱਥੇ ਹੀ ਡਿੱਚ 'ਚ ਸੌਂ ਗਏ।
ਹੂੰ ਹੂੰ
ਬਹੁਤ ਸਟਰਗਲ ਕਰਨੀ ਪੈਂਦੀ ਆ ਤਾਂ ਕਿਤੇ ਬੰਦਾ। ਪਹਿਲੇ ਪੰਦਰਾਂ ਸਾਲ ਮੈਂ ਮੇਰੇ ਖਿਆਲ ਅਠਾਰਾਂ ਘੰਟੇ ਐਵਰੀਡੇ ਕੰਮ ਕੀਤਾ, ਪਰ ਮੇਰਾ ਮਕਸਦ ਸੀ ਵੀ ਮੈਂ ਫਾਰਮਿੰਗ ਕਰਨੀ ਆ, ਉਹਨੂੰ ਵਧਾਉਣਾ ਆ ਜਿਹੜੀ ਜਿਹੜੀ ਚੀਜ਼ ਨੂੰ, ਤਾਂ ਐਵਰੀਥਿੰਗ ਐਲਸ ਮੈਟਰ ਨਹੀਂ ਸੀ ਕਰਦਾ ਮੈਨੂੰ, ਕੋਈ ਫਰਕ ਨਹੀਂ ਕੌਣ ਕੀ ਕਹਿੰਦਾ ਆ।
ਹੂੰ ਹੂੰ ਜੀ। ਹੂੰ
ਕੋਈ ਬਹੁਤ ਵਧੀਆ ਕਾਰਾਂ ਨਹੀਂ ਲਈਆਂ ਸ਼ੁਰੂ 'ਚ, ਉਹ ਕਾਰਾਂ ਦੀ ਥਾਂ ਅਸੀਂ ਜ਼ਮੀਨ ਲਈ।
ਹੂੰ ਜ਼ਮੀਨ।
ਕਾਰਾਂ ਲੈਣ ਦੀ ਬਜਾਏ ਨਾ ਬਹੁਤ ਸੋਹਣੀਆਂ, ਪੈਸੇ ਜਮ੍ਹਾਂ ਕਰਕੇ ਜ਼ਮੀਨ ਲਈ।
ਹੂੰ
ਉਸ ਜ਼ਮੀਨ ਤਾਂ ਪੈਂਹਠ ਹਜ਼ਾਰ ਖੱਤਾ ਜਾਂ ਸਾਰੀ ਖੇਤੀ ਆ, ਦੂਜੀ ਬਦਾਮਾਂ ਦੀ ਆ, ਅਖਰੋਟਾਂ ਦੀ ਆ, ਪਿਸਤੇ ਦੀ ਆ, ਚੈਰੀ ਦੀ ਆ।
ਹੁਣ ਕਿੰਨੀ ਹੁਣ ਕਿੰਨੀ ਜ਼ਮੀਨ ਹੈ ਕੁੱਲ? ਜੀ। ਹੂੰ ਜਦੋਂ ਜਦੋਂ Punjab ਛੱਡਿਆ ਸੀ, ਕਿਉਂਕਿ ਮੈਂ ਫਿਰ ਉਹੀ ਗੱਲ, ਮੇਰੇ ਦਿਲ ਦੀ ਜਿਹੜੀ ਗੱਲ ਆ ਹੋ ਨਹੀਂ ਰਹੀ, ਜਦੋਂ Punjab ਛੱਡਿਆ ਸੀ ਉਦੋਂ ਮਾਂ ਪਿਓ ਦੇ ਕੀ ਹਾਲਾਤ ਸੀਗੇ ਜਦੋਂ ਛੱਡ ਕੇ ਗਏ ਹੋ?
ਬਹੁਤ ਜ਼ਮੀਨ ਥੋੜ੍ਹੀ ਸੀਗੀ, ਅਸੀਂ ਛੇ ਭਰਾ ਸੀਗੇ ਉੱਥੇ।
ਹੂੰ
ਮੇਰੇ ਖਿਆਲ ਜੇ ਅਸੀਂ ਉੱਥੇ ਰਹਿੰਦੇ ਤਾਂ ਹੁਣ ਤੇ ਮਰ ਜਾਣੇ ਸੀ ਸਾਰੇ।
ਇੰਨਾ ਦੱਸ ਦਿਓ ਇੱਥੇ ਆ ਕੇ ਕਿੱਦਾਂ ਦੇ ਘਰ ਚ ਰਹੇ ਸੀ?
ਉਹ ਯਾ ਜਦੋਂ ਅਸੀਂ America 'ਚ ਆਏ, ਉਸ ਘਰ ਦੀਆਂ ਐਕਚੁਅਲੀ ਵਿੰਡੋ ਹੈ ਨਹੀਂ ਸੀਗੀਆਂ।
ਜੀ।
ਜਦੋਂ ਅਸੀਂ ਪਹਿਲਾਂ ਘਰ ਰੈਂਟ ਕੀਤਾ, ਉਹ ਕਹਿੰਦੇ ਕੰਮ ਕਰ ਲਓ, ਕੰਮ ਕਰਕੇ ਵੀ ਆਹ ਖੱਤੇ 'ਚ ਘਰ ਹੈਗਾ ਆ, ਉੱਥੇ ਰਹਿ ਲਓ, ਤਾਂ ਫਿਰ ਇਹਦੀਆਂ ਵਿੰਡੋ ਲਾ ਲਿਓ, ਡੋਰਾਂ ਲਾ ਲਿਓ ਪੈਸੇ ਜਮ੍ਹਾਂ ਕਰਕੇ।
ਓ
ਸੋ ਇੱਦਾਂ ਇੱਥੇ ਰਹੇ।
ਘਰ ਦੇ ਵਿੱਚ।
ਹੂੰ।
ਨਿਆਣਿਆਂ ਨੇ ਬਹੁਤ ਸਾਥ ਦਿੱਤਾ ਸਾਡਾ ਛੋਟੇ ਹੁੰਦੇ ਨਾਲ, ਜਿੱਦਾਂ ਇਹ ਛੋਟਾ ਹੁੰਦਾ ਜ਼ਿਆਦਾ ਚਾਚੇ ਕੋਲ ਰਹਿੰਦਾ ਸੀਗਾ, ਖੇਤੀ ਨਾਲ ਇਹਦਾ ਬਹੁਤ ਪ੍ਰੇਮ ਸੀਗਾ।
ਹੂੰ। ਹੂੰ।
ਸੋ ਉਦੋਂ ਤੋਂ ਹੀ ਸੋ ਇਹ ਸਾਰੇ ਹੁਣ ਜਿੱਦਾਂ ਇਹ ਚਲਾਉਂਦਾ ਖੇਤੀ ਦਾ ਜ਼ਿਆਦਾ, ਇਹ ਤਾਂ ਇੱਕ ਮੇਰੇ ਛੋਟੇ ਭਰਾ ਦਾ ਮੁੰਡਾ, ਵੱਡੇ ਦਾ ਮੁੰਡਾ ਜ਼ਿਆਦਾ, ਦੂਜਾ ਸਾਡੇ ਇਨਵੈਸਟਮੈਂਟ। ਸੋ ਵੀ ਫਾਈਨੈਂਸ ਜਿੱਦਾਂ ਸਿਟੀ ਪ੍ਰੋਜੈਕਟਸ, ਅਸੀਂ I guess last two years half a billion dollar ਦੇ ਸਿਟੀਆਂ ਦੇ ਪ੍ਰੋਜੈਕਟ ਜਿਹੜੇ ਆ ਉਹ ਫਾਈਨੈਂਸ ਕਰਦੇ ਆ, ਬਿਲਡ ਕਰਦੇ ਆ।
ਜੀ।
ਫਿਰ ਜਿੱਦਾਂ ਹਨਾ ਸਿਟੀਆਂ ਕੋ ਹੌਲੀ ਹੌਲੀ ਪੈਸਾ ਆਉਂਦਾ, ਉਹ ਜਿੱਦਾਂ ਤੀਹ ਚਾਲੀ ਸਾਲ ਦਾ ਲੋਨ ਹੁੰਦਾ ਉਹਨਾਂ ਨਾਲ।
ਹੂੰ।
ਸੋ ਜਦੋਂ ਉਹਨਾਂ ਕੋਲ ਪੈਸਾ ਜਿੱਦਾਂ ਆਈ ਜਾਂਦਾ, ਪਰਮਿਟਾਂ ਦੀਆਂ ਫੀਸਾਂ ਜਾਂ ਹੋਰ, ਉਹ ਫਿਰ ਇਕੱਠੀਆਂ ਕਰਕੇ ਜਿੱਦਾਂ ਸਕੂਲ ਬਿਲਡ ਕੀਤਾ, ਸਕੂਲ ਨੂੰ ਪੰਤਾਲੀ ਮਿਲੀਅਨ, ਜਿੱਦਾਂ ਇੱਕ ਤਾਂ ਜਿੱਦਾਂ ਹੈ ਨਾ ਉੱਥੇ ਲੈਂਡ ਦਿੰਦੇ ਆ, ਲੈਂਡ ਫ੍ਰੀ ਦੇਈਦੀ ਆ।
ਹੂੰ। ਹੂੰ।
ਫਿਰ ਜੇ ਉਹਨਾਂ ਨੂੰ ਲੋੜ ਪੈਂਦੀ ਆ ਉਹਨਾਂ ਨੂੰ ਵੀ ਬਿਲਡ ਬਿਲਡਿੰਗ ਕਰਨ ਦੀ, ਉਹ ਫਿਰ ਲਾਟਾਂ ਚੋਂ ਜਦੋਂ ਲੋਕੀ ਪਰਮਿਟ ਚੱਕਦੇ ਆ ਨਾ ਬਿਲਡਰ, ਉਹ ਫੀ ਪੇ ਕਰਦੇ ਆ, ਫੀ ਦੇ ਨਾਲ ਉਹ ਵਾਪਸ ਕਰ ਦਿੰਦੇ ਆ।
ਹੂੰ। ਜੀ ਜੀ ਜੀ। ਹੁਣ ਹੁਣ ਵਰਕਰ ਕਿੰਨੇ ਕੁ ਰੱਖੇ ਹੋਏ ਆ ਤੁਸੀਂ?
ਵਰਕਰ ਸੀਜ਼ਨ ਤੇ ਤਾਂ ਹਜ਼ਾਰ ਦੇ ਲਾਗੇ ਹੋਣੇ ਆ।
ਹੂੰ।
ਉੱਦਾਂ ਜਿਹੜੇ ਡਿਵੈਲਪਮੈਂਟ ਸਾਈਡ ਤੇ ਆ ਸਾਡੇ ਪੈਂਤੀ ਇੱਕ ਐਂਟਾਈਟਲਮੈਂਟ ਤੇ ਕੰਮ ਕਰਦੇ, ਦੋ ਪ੍ਰੋਜੈਕਟ ਜਿਹੜੇ ਚੱਲਦੇ ਮੇਨ, ਉੱਦਾਂ ਵੀਹ ਕੰਪਨੀਆਂ ਸਾਡੇ ਕੋਲ, ਜਿਹੜੇ ਦੋ ਵੱਡੇ ਪ੍ਰੋਜੈਕਟ ਆ ਉਹ ਅਬਾਊਟ ਬਾਰਾਂ ਬਿਲੀਅਨ ਡਾਲਰ ਦੇ ਆ।
ਹੂੰ।
ਤਾਂ ਉਹਦੇ ਵਿੱਚ ਜਿੰਨੀਆਂ ਕੰਪਨੀਆਂ, ਬਤਾਲੀ ਕੰਟਰੈਕਟਰ ਆ ਜਿਹੜੇ ਕੰਮ ਕਰਦੇ ਆ।
ਜੀ ਜੀ। ਹੂੰ। ਦੋ ਚਾਰ ਆਪਾਂ ਮੋਟੀਆਂ ਮੋਟੀਆਂ ਗੱਲਾਂ ਕਰ ਲਈਏ ਤਾਂ ਡੀਪਲੀ ਗੱਲਾਂ ਹੋ ਗਈਆਂ, ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਇੰਨੀ ਉਹ ਕਰ ਰਹੇ ਹੋ ਖੇਤੀ।
ਹਾਂਜੀ ਹਾਂਜੀ।
ਤੇ ਇੱਕ ਮੈਂ ਚਾਹੂੰਗਾ ਤੁਸੀਂ ਤਰੱਕੀ ਕਿਹਨੂੰ ਮੰਨਦੇ ਹੋ ਵੀ ਤਰੱਕੀ ਕੀ ਹੈ, ਕਿਉਂਕਿ ਲੋਕ ਹਾਲੇ ਤੱਕ ਤਰੱਕੀ ਦਾ ਉਹਨਾਂ ਨੂੰ ਸਕੂਨ ਫੇਰ ਨਹੀਂ ਮਿਲ ਰਿਹਾ। ਤਰੱਕੀ ਮੈਂ ਚਾਹੂੰਗਾ ਵੀ ਜ਼ਰੂਰ ਦੱਸਿਓ।
ਮੈਂ ਤੁਹਾਨੂੰ ਗੱਲ ਦੱਸ,
ਜੀ।
ਇੰਡੀਆ ਤੋਂ ਕੋਈ ਚੀਜ਼ ਹੈ ਨਹੀਂ ਸੀ ਜਦੋਂ ਇੱਥੇ ਆਏ, ਕੋਈ ਪੈਸੇ ਨਹੀਂ।
ਜੀ।
ਸਾਰੀ ਜ਼ਿੰਦਗੀ ਇਹਨਾਂ ਨੇ ਕੰਮ ਕੀਤਾ ਇੱਥੇ ਆ ਕੇ।
ਜੀ।
ਸਾਨੂੰ ਕਦੇ ਨਹੀਂ ਸੀ ਪਤਾ ਕਿ ਆਪਣੇ ਕੋਲ ਕੋਈ ਪੈਸੇ ਵੀ ਹੈਗੇ ਸੀ ਜਾਂ ਨਹੀਂ, ਫੈਮਿਲੀ ਨੇ ਜਿੰਨੇ ਪੈਸੇ ਸੀਗੇ ਸਾਰੇ ਇਨਵੈਸਟ ਕੀਤੇ।
ਹੂੰ। ਜੀ।
ਤੇ ਮੈਂ ਇੰਨਾ ਤੁਹਾਨੂੰ ਕਹਿ ਸਕਦਾ ਆ ਕਿ ਫਰਕ ਇੰਨਾ ਆ, ਹੁਣ ਜਿਹੜੇ ਲੋਕੀ ਅੱਜ ਕੱਲ੍ਹ ਇੰਡੀਆ 'ਚ ਵੀ ਖੇਤੀ ਕਰਦੇ, ਇੱਥੇ ਵੀ ਕਰਦੇ, ਥੋੜ੍ਹਾ ਜਿਹਾ ਪੈਸਾ ਬਣਾ ਕੇ ਕਿ ਬਸ ਜੱਟਾਂ ਵਾਂਗੂ ਜੀਪ ਨਵੀਂ ਲੈਣੀ, ਮਹਿਕ ਮੁੱਕ ਪਾਉਣੇ, ਸਾਰੇ ਪੈਸੇ ਖਰਚਣੇ, ਉਹ ਕੱਲ੍ਹ ਦਾ ਨਹੀਂ ਸੋਚਦੇ।
ਹੂੰ। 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 ਜੀ।
ਜਿਹੜੇ ਮੇਰੇ ਗ੍ਰੈਂਡਫਾਦਰ ਸੀਗੇ, ਪੇ ਸੀਗੇ, ਉਹ ਵੀਹ ਸਾਲ ਗਾਂਹ ਸੋਚਦੇ ਆ, ਦੇਖਦੇ ਆ ਕਿ ਮੈਂ ਆਪਣੇ ਪੋਤੇ ਪੋਤਿਆਂ ਲਈ ਕੀ ਛੱਡਣਾ, ਰਾਈਟ?
ਹੂੰ। ਕੀ ਛੱਡਣਾ।
ਇਹ ਫਰਕ ਆ। ਮੇਰੇ ਪੇ ਨੇ ਜੇ ਮਿਲੀਅਨ ਡਾਲਰ ਵੀ ਕਮਾਇਆ ਹੋਵੇ, ਦਸ ਮਿਲੀਅਨ ਕਮਾਇਆ ਹੋਵੇ, ਮੈਂ ਕਦੇ ਇਹ ਨਹੀਂ ਦੇਖਿਆ ਕਿ ਪੇ ਨੇ ਜਾ ਕੇ ਹਜ਼ਾਰ ਡਾਲਰ ਦੀ ਕੋਈ ਜੁੱਤੀ ਲਈ ਜਾਂ ਘੜੀ ਲਈ ਜਾਂ ਗੱਡੀ ਲਈ। ਨੈਵਰ, ਹਾਲੇ ਤੱਕ ਨਹੀਂ, ਕਦੇ ਵੀ।
ਹੂੰ।
ਹੂੰ
ਮੈਂ ਪਿੱਕਾ ਨਵਾਂ ਲੈ ਕੇ ਪੇ ਨੂੰ ਦਿੱਤਾ ਕਿ ਮੈਂ ਕਿਹਾ ਓਕੇ ਲੈ ਲਓ ਹੁਣ ਬਹੁਤ ਹੋ ਗਿਆ, ਰਾਈਟ?
ਹੂੰ ਰਾਈਟ।
ਪਰ ਇਹਨਾਂ ਦੀ ਜਿਹੜੀ ਸੋਚ ਆ, ਬਹੁਤ ਘੱਟ ਲੋਕੀ ਇਸ ਹਿਸਾਬ ਨਾਲ ਸੋਚਦੇ ਆ। ਤਰੱਕੀ ਬਹੁਤ ਕੀਤੀ ਆ, ਪਰ ਇੱਕ ਹੋਰ ਚੀਜ਼ ਆ, ਮੇਰੇ ਪੇ ਨੇ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਮੈਂ ਬਹੁਤ ਕੰਮ ਕਰਕੇ ਪੈਸੇ ਬਣਾਏ, ਮੈਂ ਬਹੁਤ ਸਮਾਰਟ ਆ, ਮੈਂ ਬਹੁਤ ਬਿਜ਼ਨਸ ਕੀਤਾ, ਮੈਂ ਇੰਨੀਆਂ ਡੀਲਾਂ ਬਣਾਈਆਂ।
ਹੂੰ
ਕਦੇ ਵੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਿਹਾ ਹੈ ਕਿ ਜੋ ਵੀ ਬਾਬਾ ਜੀ ਨੇ ਦਿੱਤਾ ਹੈ, ਰੱਬ ਨੇ ਦਿੱਤਾ ਹੈ, ਜਦ ਤੱਕ ਦੇਈ ਜਾਂਦਾ ਉਹ ਦੇਈ ਜਾਂਦਾ।
ਹੂੰ ਸਹੀ ਹੈ, ਰਾਈਟ ਰਾਈਟ।
ਜਦੋਂ ਤੁਸੀਂ ਆਪਣਾ ਸਿਰ ਜ਼ਿਆਦਾ ਉੱਚਾ ਰੱਖੀਏ, ਤੁਸੀਂ ਰੱਬ ਨੂੰ ਭੁੱਲ ਜਾਓ, ਥੋੜਾ ਹੀ ਟਾਈਮ ਲੱਗਦਾ ਉਹ ਸਭ ਕੁਝ ਲੈ ਜਾ।
ਹੂੰ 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 ਬਾਪੂ ਜੀ, ਇੰਨੀ ਲਾਇਕ ਔਲਾਦ ਜਿਹੜੀ ਹੈ, ਤੁਹਾਡੀ ਔਲਾਦ ਦੇ ਜਿਹੜੇ ਵਿਚਾਰ ਨੇ ਉਹ ਵੀ ਸੁਣ ਕੇ ਲੋਕ ਪ੍ਰਭਾਵਿਤ ਹੋਣਗੇ। ਤੇ ਮੈਂ ਆਪਾਂ ਫਿਰ ਤਰੱਕੀ ਤੋਂ ਜੋੜਦੇ ਹਾਂ ਗੱਲ ਵੀ ਤੁਸੀਂ ਤਰੱਕੀ ਕਿਹਨੂੰ ਅਹ, ਗਿਣਦੇ ਹੋ?
ਦੇਖੋ, ਤਰੱਕੀ ਮੇਰੇ ਮੇਰੇ ਹਿਸਾਬ ਨਾਲ ਜਿਹੜੀ ਤਰੱਕੀ ਆ, ਦੇਖੋ, ਜਿਹੜਾ ਤੁਸੀਂ ਆਪਣੇ ਵੱਲੋਂ ਹਾਰਡ ਵਰਕ ਕਰੋ, ਤਰੱਕੀ ਆਪੇ ਆਉਂਦੀ ਆ। ਜੇ ਹਾਰਡ ਵਰਕ ਕਰਦੇ ਆ ਨਾ, ਨਾਲ ਰੱਬ ਨੂੰ ਨਹੀਂ ਭੁੱਲਦੇ।
ਹੂੰ ਹੂੰ
ਤਰੱਕੀ ਉਦੋਂ ਨਹੀਂ ਆਉਂਦੀ ਜਦੋਂ ਤੁਸੀਂ ਰੱਬ ਨੂੰ ਨਹੀਂ, ਰੱਬ ਨੂੰ ਭੁੱਲ ਜਾਂਦੇ ਆ।
ਹੂੰ
ਜਦੋਂ ਰੱਬ ਤੁਹਾਡੇ ਨਾਲ ਆ, ਤੁਸੀਂ ਕੋਈ ਐਸਾ ਚਾਂਸ ਹੈ ਹੀ ਨਹੀਂ ਵੀ ਤਰੱਕੀ ਨਹੀਂ ਹੋ ਸਕਦੀ। ਕੰਮ ਹਾਰਡ ਕਰੋ, ਰੱਬ ਇਹ
ਹੂੰ ਹੂੰ
ਉਹ ਵੀ ਦੱਸੋ ਕਿੱਥੋਂ ਸ਼ੁਰੂ ਹੋਇਆ, ਜਦੋਂ ਗੁਰਦੁਆਰੇ ਕੰਮ ਸ਼ੁਰੂ ਕੀਤਾ?
ਯਾ ਜਿੱਦਾਂ ਹਨਾ ਪਹਿਲਾਂ ਕੰਪਨੀਆਂ, ਜਿੱਦਾਂ ਸਾਡਾ ਸਾਡਾ ਜ਼ਿਆਦਾ ਸੀ ਵੀ ਜਿੰਨਾ ਕੁ ਬਣਦਾ ਸੀ ਕਿ ਨਹੀਂ, ਜਿੱਦਾਂ ਹੁਣ ਇਹਨੇ ਮੁੰਡੇ ਨੇ ਕਈ ਗੱਲ, ਨਵੀਂ ਚੀਜ਼ ਨਹੀਂ ਲੈਂਦੇ।
ਹੂੰ
ਅਸੀਂ ਉਹ ਚੀਜ਼ਾਂ ਲੈਣ ਦੀ ਬਜਾਏ ਸਾਡੇ ਸਿੱਖ ਭਰਾ ਜਿਹੜੇ ਆ ਨਾ ਇੰਡੀਆ ਦੇ ਵਿੱਚ ਬਹੁਤ ਪਿੱਛੇ ਰਹਿ ਗਏ, ਬਹੁਤ ਫੈਮਲੀਆਂ ਜਿਹੜੀਆਂ ਬਹੁਤ ਪਿੱਛੇ ਰਹਿ ਗਈਆਂ।
ਹੂੰ ਹੂੰ ਹੂੰ
ਅਸੀਂ ਸਿੱਖ ਦੁਨੀਆ ਨੂੰ ਲੰਗਰ ਲਾਉਣੇ, ਦੁਨੀਆ ਦੀ ਜਾ ਕੇ ਹੈਲਪ ਕਰਨੀ, ਉਧਰ ਨੂੰ ਤੁਰ ਪਏ ਆ, ਆਪਣਿਆਂ ਨੂੰ ਭੁੱਲ ਗਏ ਆ।
ਹੂੰ
ਸੋ ਸਾਡੀ ਉੱਥੇ ਟੀਮਾਂ ਜਿਹੜੀਆਂ Punjab ਦੇ ਵਿੱਚ, ਉਹ ਲੱਭਦੇ ਆ ਵੀ ਸਿੱਖ ਜੇ ਕੋਈ ਰਿਕਸ਼ਾ ਚਲਾਉਂਦਾ, ਉਹਨੂੰ ਥ੍ਰੀ ਵੀਲਰ ਆਟੋ ਲੈ ਕੇ ਦਿੰਦੇ ਆ।
ਜੀ ਹੂੰ ਹੂੰ
ਟੀਮਾਂ ਘੁੰਮਦੀਆਂ ਫਿਰਦੀਆਂ ਪਿੰਡਾਂ 'ਚ।
ਹੂੰ
ਜੇ ਕਿਸੇ ਦੇ ਘਰ ਟੁੱਟ ਗਿਆ, ਉਹਦਾ ਘਰ ਬਣਾਉਂਦੇ ਆ। ਜੇ ਕੋਈ ਬੁੜੀ ਆ, ਉਹਨਾਂ ਨੂੰ ਵੀ ਨਿਆਣੇ ਆ ਵੀ ਕਿੱਥੇ ਜਾਵੇ, ਰਾਈਟ, ਉਹਨਾਂ ਨੂੰ ਘਰ ਕਈ ਕਈ ਵਾਰੀ ਬਣਾ ਕੇ ਦਿੰਦੇ ਜਾਂ ਮੁੱਲ ਲੈ ਕੇ ਦਿੰਦੇ ਆ।
ਹੂੰ ਤੁਹਾਡੀ ਸੰਸਥਾ ਉੱਤੇ ਕੰਮ ਕਰ ਰਹੀ ਹੈ?
ਸਾਡੇ ਅਸੀਂ ਟੀਮ ਆਪਣੀ ਰੱਖੀ ਆ, ਕੋਈ ਇਨਵੋਲਵ ਨਹੀਂ, ਕਿਸੇ ਤੋਂ ਅਸੀਂ ਪੈਸਾ ਨਹੀਂ ਲੈਂਦੇ।
ਰਾਈਟ।
ਸਾਰਾ ਜੋ ਵੀ ਕਰਦੀ ਆ ਸਾਡੀ ਟੀਮ ਕਰਦੀ ਆ।
ਹੂੰ
ਇੱਥੇ ਤੱਕ ਆ ਵੀ ਸਾਨੂੰ ਹੁਣ ਇੰਡੀਆ ਤੋਂ ਕਈ ਵਾਰੀ, ਜਿੱਦਾਂ ਹੁਣ ਇੱਕ ਐਗਜ਼ਾਮਪਲ ਮੈਂ ਦਿੰਦਾ, ਮੁੰਡੇ ਦਾ ਚਾਰ ਕੁ ਸਾਲ ਪਹਿਲਾਂ ਮੈਨੂੰ ਈਮੇਲ ਆਈ, ਕਹਿੰਦਾ ਅੰਕਲ ਵੀ ਮੇਰੀ ਫੈਮਿਲੀ ਬਹੁਤ ਗਰੀਬ ਆ, ਤਾਂ ਮੈਂ ਬਣਨਾ ਮੰਗਦਾ ਆ ਫਾਰਮਾਸਿਸਟ।
ਹੂੰ
ਸੋ ਮੈਂ ਕਿਹਾ ਕੋਈ ਨਹੀਂ ਪੁੱਤਰ, ਭਈ ਉਹਨੇ ਭੇਜਤਾ ਜਿੰਨੀ ਫੀ ਉਹਦੀ ਸਾਰੀ ਦੇ ਦਿੱਤੀ। ਮੁੜ ਕੇ ਉਹਨੂੰ ਜਾਬ ਨਹੀਂ ਮਿਲੀ। ਕਹਿੰਦਾ ਵੀ ਮੇਰੇ ਕੋਲ ਓਪਰਚੁਨਿਟੀ ਮਿਲਦੀ ਆ ਇੰਗਲੈਂਡ ਜਾਣ ਦੀ, ਵੀ ਮੈਂ ਭਰਿਆ ਆ ਤਾਂ ਮੇਰੇ ਕੋਲ ਪੈਸੇ ਹੈ ਨਹੀਂ।
ਹੂੰ ਜੀ।
ਉਸ ਬੰਦੇ ਨੂੰ ਉਸ ਉਹ ਵੀ ਪੈਸੇ ਭੇਜੇ। ਉਹ ਹੁਣ ਕਈ ਚੰਗੇ ਬੰਦੇ ਆ, ਉਹ ਯਾਦ ਰੱਖਦੇ ਆ। ਉਹਦੀ ਵਿਚਾਰੇ ਦੀ ਈਮੇਲ ਆਉਂਦੀ ਆ ਹਰੇਕ ਸਾਲ
ਹੂੰ
thank you ਕਰਨ ਦੀ ਵੀ ਉਹਦੀ ਜ਼ਿੰਦਗੀ ਚੇਂਜ ਹੋ ਗਈ।
ਚੇਂਜ ਹੋ ਗਈ।
ਬਾਕੀ ਇੱਕ ਵਾਰ ਮੈਂ ਤੁਹਾਨੂੰ ਹੋਰ ਐਗਜ਼ਾਮਪਲ, ਇੱਕ ਇੱਕ ਚੀਜ਼ ਨਾ, ਇੱਕ ਨਾ ਇੱਕ ਵਾਰੀ ਮੈਨੂੰ ਵੀਡੀਓ ਆਈ ਵੀ ਨਿਆਣਾ ਕੋਈ ਲੱਸੀ ਵੇਚਦਾ,
ਤੁਹਾਡੇ ਇੱਕ ਹਲਾਰੇ ਤੁਹਾਡੇ ਹਲਾਰੇ ਨਾਲ ਚੇਂਜ ਗਈ। ਹੂੰ
ਲੱਸੀ ਵੇਚਦਾ ਤਾਂ ਆਪਣੇ ਬੰਦੇ ਲੱਸੀ ਨਹੀਂ ਉਹ ਤੋਂ ਲੈ ਰਹੇ। ਤਾਂ ਵੀਡੀਓ ਦੇਖ ਕੇ ਮੈਨੂੰ ਬੜਾ ਲੱਗਾ ਭਈ ਆਪਣੇ Punjab ਦੇ ਵਿੱਚ ਤੁਹਾਡਾ ਸਿੱਖ ਮੁੰਡਾ ਆ,
ਹੂੰ
ਅਸੀਂ ਉਹਨੂੰ ਲੱਭ ਕੇ ਪਤਾ ਕੀਤਾ ਵੀ ਕਿਉਂ ਉਹਦਾ ਪੇ ਬਿਮਾਰ ਰਹਿੰਦਾ ਸੀ, ਉਹ ਲੱਸੀ ਵੇਚ ਕੇ ਵੀ ਥੋੜ੍ਹੇ ਬਹੁਤੇ ਪੈਸੇ ਬਣ ਜਾਣ।
ਹੂੰ
ਉਹਨਾਂ ਨੂੰ ਵੀ ਥ੍ਰੀ ਵੀਲਰ ਲੈ ਕੇ ਦਿੱਤਾ ਆ।
ਹੂੰ
ਅਸੀਂ ਸਾਡਾ ਮਕਸਦ ਇਹ ਨਹੀਂ ਵੀ ਪੈਸੇ ਵੰਡਣ ਦਾ ਨਹੀਂਗਾ, ਜੌਬ ਕ੍ਰੀਏਟ ਕਰੋ, ਓਪਰਚੁਨਿਟੀ ਕ੍ਰੀਏਟ ਕਰੋ ਵੀ ਉਹ ਲੋਕ ਜਿਹੜੇ ਆ ਹੌਲੀ ਹੌਲੀ ਗਰੀਬੀ ਚੋਂ ਨਿਕਲਣ, ਆਪਣਾ ਕੰਮ ਉਹ ਨਿਆਣੇ ਪੜ੍ਹਾਊਗਾ।
ਹੂੰ ਹੂੰ
ਉਹ ਬੰਦੇ ਨੂੰ ਥ੍ਰੀ ਵੀਲਰ ਲੈ ਦਿੱਤਾ, ਉਹ ਚਲਾਉਂਦੇ ਆ, ਉਹ ਇੰਨੇ ਖੁਸ਼ ਆ, ਕਹਿੰਦੇ ਵੀ ਸਾਡੀ ਰੋਟੀ ਬਹੁਤ ਚੱਲਦੀ ਆ।
ਹੂੰ ਹੂੰ ਜੀ।
ਇੱਦਾਂ ਬਹੁਤ ਆ ਲੋਕ।
ਇੱਕ ਅਜਿਹੇ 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 ਪਰਿਵਾਰ ਵੀ ਨੇ ਜਿਹਨਾਂ ਦੀ ਤੁਸੀਂ ਇਸ ਤਰੀਕੇ ਮਦਦ ਕਰ ਰਹੇ ਹੋ, ਤੇ ਇੱਕ ਪਾਸੇ ਉਹ ਲੋਕ ਵੀ ਨੇ ਜਿਹੜੇ ਪੈਂਤੀ ਪੈਂਤੀ ਲੱਖ ਲਾ ਕੇ ਡੌਂਕੀ ਲਾ ਕੇ America ਜਾ ਰਹੇ ਨੇ, ਉਹਨਾਂ ਦਾ ਭਵਿੱਖ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਇਸ ਵੇਲੇ ਤਾਂ ਸਪੈਸ਼ਲੀ America 'ਚ ਨੂੰ America ਨੂੰ ਤੁਰਨਾ ਪੈਂਤੀ ਲੱਖ ਲਾ ਕੇ ਤਾਂ ਬੇਵਕੂਫੀ ਆ, ਕਰਕੇ ਬਹੁਤ ਬੁਰਾ ਹਾਲ ਆ ਇੱਥੇ ਉਹ ਨਿਆਣਿਆਂ ਦਾ।
ਹੂੰ
ਜੇ ਤੁਸੀਂ ਪੈਂਤੀ ਲੱਖ ਲਾ ਕੇ ਉੱਥੇ ਬਿਜ਼ਨਸ ਕੋਈ ਖੋਲ੍ਹ ਲਓ, ਉਹਦਾ ਤੁਹਾਨੂੰ ਜ਼ਿਆਦਾ ਫਾਇਦਾ ਹੋਣਾ ਆ, ਕਰਕੇ ਇੱਥੋਂ ਤਾਂ ਤੁਹਾਨੂੰ ਜਹਾਜ਼ਾਂ 'ਚ ਚੜ੍ਹ ਕੇ ਮੋੜੀ ਜਾਂਦੇ ਆ, ਰਾਈਟ?
ਹੂੰ ਹੂੰ
ਸੋ ਸਪੈਸ਼ਲੀ ਪ੍ਰੋਬਲਮ ਇਹ ਆ ਗਈ ਆ, ਅਸੀਂ ਹਰੇਕ ਕੰਮ ਨੂੰ ਉੱਥੇ ਸੋਚ ਲਿਆ ਵੀ ਅਸੀਂ ਹੈਗੇ ਜੱਟ, ਹਮੇ ਖੇਤੀ ਦੇ ਅਸ ਜਾਂ ਉਹ ਤਰੀਕਾ ਕੋਈ ਹੁੰਦਾ ਆ, ਟਾਈਮ ਲੱਗਦਾ ਆ, ਪਰ ਹਰੇਕ ਬੰਦੇ ਨੇ ਜਿਹਨੂੰ ਨਿਆਣੇ ਉੱਥੇ ਸਾਰੇ, ਮੈਂ ਤਾਂ ਬਸ America ਜਾਣਾ।
ਹਰੇਕ ਕਹਿੰਦਾ ਹਰੇਕ ਹਰੇਕ ਬੰਦਾ ਕਹਿੰਦਾ ਮੈਂ ਕਰਨੈਲ ਸਿੰਘ ਸੰਧੂ ਬਣਨਾ ਜਾ ਕੇ America 'ਚ। ਜੀ ਜੀ। ਹੂੰ
America ਵੀ ਐਡਾ ਸੌਖਾ ਨਹੀਂਗਾ ਹੁਣ।
ਹੂੰ
ਉੱਥੇ ਜੇ ਪੈਂਤੀ ਲੱਖ ਪੰਜਾਹ ਲੱਖ ਲਾਉਂਦੇ ਆ ਤੁਸੀਂ, ਪੰਜਾਹ ਲੱਖ ਦਾ ਕੋਈ ਵੀ ਬਿਜ਼ਨਸ ਖੋਲ੍ਹ ਲਓ, ਉੱਥੇ ਚੰਗੀ ਰੋਟੀ ਖਾ ਸਕਦੇ ਆ ਉੱਥੇ ਵੀ ਤੁਸੀਂ।
ਹੂੰ ਉੱਥੇ
ਮਾਪੇ ਦੀ ਜ਼ਮੀਨ ਵੇਚ ਕੇ ਉਹ ਇਹਨਾਂ ਉਹਨਾਂ ਨੂੰ ਤੰਗ ਕਰਕੇ ਜ਼ਮੀਨਾਂ ਵੇਚ ਵੇਚ ਕੇ ਆਉਂਦੇ ਆ ਇੱਥੇ, ਫਿਰ ਉਹਨਾਂ ਦਾ ਜੋ ਹਾਲ ਆ, ਰਾਈਟ, ਇਸ ਈਜ਼ੀ ਨਹੀਂਗਾ।
ਹੂੰ ਕੋਈ ਡੌਂਕੀ ਲਾ ਕੇ ਤੁਹਾਡੇ ਕੋਲ ਵੀ ਆਇਆ ਮੈਨ ਤੁਹਾਡੇ ਕੋਲ ਇੱਥੇ?
ਸਾਡੇ ਕੋਲ ਬਹੁਤ ਆਉਂਦੇ ਆ, ਸਾਡੇ ਕੋਲ ਇੰਨੇ ਆਉਂਦੇ ਆ ਭਈ ਜਿਹੜੇ ਲੋਕ ਵਿਚਾਰੇ ਜਿਹੜੇ ਕੰਮ ਨਹੀਂ ਆਉਂਦਾ।
No, but
ਪਰ ਪ੍ਰੋਬਲਮ ਇਹ ਆਉਂਦੀ ਆ, ਜਿਹੜੇ ਉਹ ਆਉਂਦੇ ਆ, ਤੁਸੀਂ ਕੰਮ ਦਿੰਦੇ ਆ,
ਹੂੰ
ਜ਼ਿਆਦਾ ਕਰਕੇ ਅਸੀਂ ਕਹੀ ਜਾਂਦੇ ਹਾਂ ਵੀ ਪੰਜਾਬੀ ਅਸੀਂ ਬਹੁਤ ਤਕੜੇ ਆ, ਅਸੀਂ ਤਾਂ ਪਹਾੜ ਢਾਹ ਦੇਵਾਂਗੇ।
ਹੂੰ।
ਜਦੋਂ ਖੱਤਿਆਂ 'ਚ ਕੰਮ ਕਰਦੇ ਆ ਨਾ, ਈਜ਼ੀ ਨਿਗਾ।
ਹੂੰ। ਜੀ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਆਪ ਹੁਣ ਤਾਂ ਕੋਈ ਜੱਟ ਆਪ ਤਾਂ ਹੁਣ ਮੈਂ ਇੱਥੇ ਦਾ ਜੰਮ ਪਲ America ਦਾ, ਜਿੱਦਾਂ ਦੇ ਮੁੰਡੇ Punjab ਤੋਂ ਅੱਜ ਕੱਲ੍ਹ ਆਉਂਦੇ ਆ, ਮੈਂ ਕੁਝ ਬੁਰਾ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੇ ਆਪ ਤਾਂ ਅੱਜ ਕੱਲ੍ਹ ਖੇਤੀ ਕੀਤੀ ਨਹੀਂ, ਬੰਦੇ ਰੱਖ ਕੇ ਖੇਤੀ ਕਰਾਈ ਆ।
ਜੀ। ਜੀ। ਹੂੰ। ਹੂੰ।
ਜਦੋਂ ਮੁੰਡੇ ਇੱਥੇ ਆਉਂਦੇ ਆ ਤਾਂ ਬਾਰਾਂ ਬਾਰਾਂ ਘੰਟੇ ਟਰੈਕਟਰ ਚਲਾਉਣਾ ਪੈਂਦਾ, ਖੱਤਿਆਂ 'ਚ ਕੰਮ ਕਰਨਾ ਪੈਂਦਾ।
ਹੂੰ। ਰਾਈਟ।
ਹਫ਼ਤੇ ਤੋਂ ਬਾਅਦ 'ਚ ਉਹ ਤਾਂ ਹੱਥ ਖੜੇ ਕਰ ਦਿੰਦੇ ਆ, ਕਹਿ ਦਿੰਦੇ ਨਹੀਂ ਇਹ ਨਹੀਂ ਮੇਰੇ ਲਈ ਹੈਗਾ।
ਹੂੰ।
America ਇਹ ਨਹੀਂ ਚੀਜ਼ ਹੈਗੀ ਕਿ ਤੁਸੀਂ ਬਸ ਇੱਥੇ ਆ ਕੇ ਐਸ਼ ਕਰਨੀ ਆ, ਘੁੰਮਣਾ ਆ, ਚਾਰ ਪੰਜ ਘੰਟੇ ਕੰਮ ਕਰ ਲਿਆ, ਰਾਈਟ? America ਆ ਕੇ ਬਹੁਤ ਹਾਰਡ ਵਰਕ ਕਰਨਾ ਪੈਂਦਾ।
ਹੂੰ।
ਅੱਜ ਵੀ, ਵੀਹ ਸਾਲ ਪਹਿਲੋਂ ਵੀ, ਮੇਬੀ ਅਗਲੇ ਸੌ ਸਾਲਾਂ ਲਈ ਵੀ ਇਹੀ ਚੀਜ਼ ਹੈ, ਸੌਖਾ ਨਹੀਂ ਹੈਗਾ।
ਹੂੰ। ਉਸ ਦਾ ਇੱਕ ਹਊਆ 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 ਬਣਿਆ ਹੋਇਆ ਵੀ ਸਰੀਕੇ ਨੂੰ ਦਿਖਾਉਣਾ ਵੀ ਮੁੰਡਾ ਸਾਡਾ America ਗਿਆ ਹੋਇਆ।
ਜ਼ਿਆਦਾ ਜ਼ਿਆਦਾ ਅਸਲ ਪੱਟਿਆ ਹੀ ਸਾਨੂੰ Punjab ਨੂੰ ਇਸ ਗੱਲ ਨੇ ਆ ਭਈ ਸਰੀਕੇ ਨਾਲੋਂ ਵੱਡਾ ਵਿਆਹ ਕਰਨਾ, ਸਰੀਕੇ ਨਾਲੋਂ ਵੱਡੀ ਇਕਵਿਪਮੈਂਟ ਲਿਆਉਣੀ।
ਹੂੰ।
ਇਹ ਨਹੀਂ ਵੀ ਅਫੋਰਡ ਅਸੀਂ ਕਰ ਸਕਦੇ ਹਾਂ, ਇਹ ਨਹੀਂ ਵੀ ਪੈਸਾ ਕਿੱਥੋਂ ਆਉਣਾ।
ਹੂੰ।
ਜੇ ਤੁਸੀਂ ਕਮਾਉਂਦੇ ਆ ਪੰਜ ਲੱਖ, ਖਰਚਾ ਕਰਦੇ ਆ ਦਸ ਲੱਖ, ਉਹ ਤਾਂ ਮੈਟਰ ਆਫ ਟਾਈਮ ਆ ਵੀ ਤੁਸੀਂ ਫੇਲ ਹੋ ਜਾਣਾ।
ਜੀ। ਹੂੰ। ਹੂੰ, ਰਾਈਟ ਰਾਈਟ।
ਸੋ ਜਿਹੜੇ ਹੁਣ ਆਮ ਕਰਕੇ ਦੇਖੋ, ਜਿਹੜੀਆਂ ਛੋਟੀ ਜ਼ਮੀਨ ਆ, ਰਾਈਟ, ਖੱਤਾ ਦੋ ਖੱਤੇ ਆ, ਖੱਤਾ ਦੋ ਖੱਤੇ ਜੇ ਤੁਹਾਡਾ ਨਹੀਂ ਚੱਲਦਾ, ਮੈਂ ਦੇਖਿਆ ਵੀ ਕਈ ਵਾਰੀ ਉਹ ਕਹਿ ਦਿੰਦੇ ਆ ਖੱਤੇ ਚੋਂ ਨਹੀਂ ਸਰਦਾ, ਰਾਈਟ, ਪਰ ਉਹਨਾਂ ਦਾ ਤਾਂ ਵੀ ਸਰਦਾ ਹੀ ਆ ਜਿਹਨੇ ਰੇਹੜੀ ਲਾਈ ਆ।
ਜੀ। ਰੇਹੜੀ ਲਾਈ, ਬਿਲਕੁਲ।
ਜਿਹਨੇ ਰੇਹੜੀ ਲਾਈ ਆ ਉਹ ਤੁਹਾਡੇ ਨੂੰ ਸੋਹਣੀ ਰੋਟੀ ਖਾਂਦਾ ਆ।
ਹੂੰ। ਰਾਈਟ।
ਵੀ ਜੇ ਤੁਹਾਡਾ ਖੱਤੇ ਡੇਢ ਖੱਤੇ, ਉਹ ਕਈ ਵਾਰੀ ਕਹਿ ਦਿੰਦੇ ਆ ਸੁਸਾਈਡ ਕਰ ਲੈਣੀ ਆ, ਮਰ ਜਾਣਾ, ਜੇ ਹੋ ਜਾਣਾ, ਉਹ ਹੋ ਜਾਣਾ। ਤੁਸੀਂ ਉਹਨਾਂ ਦਾ ਹਜ਼ਾਰ ਗੁਣਾ ਚੰਗੇ ਆ ਜਿਹਨੇ ਪੈਸਾ ਤੁਹਾਡੀ ਜ਼ਮੀਨ ਦੇ ਵਿੱਚ ਹੈਗਾ ਤੁਹਾਡੇ ਮਾਪੇ ਦਾ, ਵੀ ਨਹੀਂ ਹੋਰ ਤਾਂ ਹੋਰ ਕੋਈ ਬਿਜ਼ਨਸ ਕਰ ਲਓ, ਕੋਈ ਕੰਮ ਕਰ ਲਓ।
ਹੂੰ। ਬਿਲਕੁਲ, ਰਾਈਟ। ਰਾਈਟ।
ਜ਼ਰੂਰੀ ਆ ਵੀ ਉਹ ਇੱਕ ਖੱਤੇ 'ਚ ਖੇਤੀ ਨਾ ਵੀ ਤੁਸੀਂ ਕਰਨਾ ਨਾ।
ਜੀ। ਸਵਾਲ ਸਵਾਲ ਬਹੁਤ ਜ਼ਿਆਦਾ ਨੇ ਤੇ ਸਮਾਂ ਆਪਣੇ ਕੋਲ ਸੀਮਤ ਹੈ। ਫਿਰ ਅਸੀਂ ਕਿਸੇ ਦਿਨ ਜ਼ਰੂਰ ਤੁਹਾਡੇ ਕੋਲ America ਆਵਾਂਗੇ ਤੇ ਉੱਥੇ ਜਾ ਕੇ ਨਾਲੇ ਤਾਂ ਤੁਹਾਡੇ ਬਦਾਮ ਖਾਣੇ ਆ ਅਸੀਂ ਤੇ ਨਾਲੇ ਅਖਰੋਟ ਖਾ ਕੇ ਨਾਲੇ ਫਾਰਮ ਦਾ ਗੇੜਾ ਮਾਰਾਂਗੇ, ਫਿਰ ਦੇਖਾਂਗੇ ਤੇ ਲੋਕਾਂ ਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਕੰਮ ਹੋ ਸਕਦਾ।
ਜ਼ਰੂਰ।
ਜਾਂਦੇ ਜਾਂਦੇ ਦੋ ਮਿੰਟ ਤੁਸੀਂ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਘਰ ਬੈਠੇ ਨੇ Punjab ਦੇ ਵਿੱਚ ਅੱਜ, ਉਹ ਫਿਰ ਜਹਾਜ਼ ਚੜ੍ਹ ਕੇ ਉਡਾਰੀ ਮਾਰਨਾ ਚਾਹੁੰਦੇ ਆ?
ਇੱਕੋ ਹੀ ਮੈਂ ਤਾਂ ਮੈਸੇਜ ਇੱਕੋ ਹੀ ਆ ਭਈ ਚਾਲੀ ਪੰਜਾਹ ਲੱਖ ਨਾ ਲਾਓ, ਨਾ ਮਾਪੇ ਦੀਆਂ ਜ਼ਮੀਨਾਂ ਤਾਂ ਮਾਪੇ ਨੂੰ ਨਾ ਰੋਲੋ।
ਹੂੰ।
ਉੱਥੇ ਹੁਣ ਜ਼ਮੀਨਾਂ ਹੈਗੀਆਂ, ਸਵੇਰ ਨੂੰ ਉੱਠਦੇ ਆਮ ਦੇਖਦੇ ਆ ਮੋਟਰਸਾਈਕਲ 'ਤੇ ਘੁੰਮਦੇ ਫਿਰਦੇ, ਕੰਮ ਤਾਂ ਖੱਤੇ 'ਚ ਕੋਈ ਕਰਦਾ ਹੀ ਨਹੀਂ।
ਹੂੰ।
ਕੰਮ ਨਿਆਣੇ ਜਿਹੜੇ ਆ ਉਹ ਕੋਈ ਬਾਹਲੇ ਜਿਹੜੇ ਨਹੀਂ ਕਰਦੇ, ਰਾਈਟ, ਚਾਹੁੰਦੇ ਆ ਵੀ ਸਾਨੂੰ ਚਾਹੀਦਾ ਸਭ ਕੁਛ ਆ, ਰਾਈਟ।
ਜੀ, ਰਾਈਟ। ਹੂੰ
ਸੋ ਇਹ ਹੀ ਆ, ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਆ ਵੀ ਨਿਆਣਿਆਂ ਨੂੰ ਆਪਣੇ ਮਾਪੇ ਦੀ ਸੇਵਾ ਕਰੋ। ਆਪਣੇ ਮਾਪੇ ਹੀ ਰੱਬ ਆ।
ਹੂੰ
ਮਹਾਰਾਜ ਮਹਾਰਾਜ ਨੇ ਪਤਾ ਕੀ ਕਿਹਾ ਆ?
ਜੀ।
ਕੋਈ ਰੱਬ ਗੁਰਦੁਆਰੇ 'ਚ ਨਹੀਂਗਾ, ਰੱਬ ਮੰਦਰਾਂ 'ਚ ਨਹੀਂਗਾ, ਜੋ ਬ੍ਰਹਮੰਡੇ ਸੋਈ ਪਿੰਡੇ।
ਹੂੰ ਯਾ
ਤੁਹਾਡੇ ਅੰਦਰ ਆ ਬੈਠਾ, ਉਹ ਮਾਂ 'ਚ ਵੀ ਬੈਠਾ, ਪੇ 'ਚ ਵੀ ਬੈਠਾ, ਪੁੱਤ 'ਚ ਵੀ ਬੈਠਾ, ਅੰਦਰ ਹੀ ਆ। ਪਹਿਲਾਂ ਸਿੱਖੀ ਦੇ ਵਿੱਚ ਆਪਾਂ ਨੂੰ ਕਿਹਾ ਅਰਦਾਸ ਕਰਨੀ ਆ।
ਹੂੰ
ਸਿੱਖੀ ਦੇ ਵਿੱਚ ਆ ਕਹਿੰਦੇ ਅਰਦਾਸ ਕਰੋ। ਸਿੱਖੀ ਲਿਖੀ ਗਈ ਆ ਚਾਰ ਪੜਾਂ ਦੇ ਵਿੱਚ।
ਹੂੰ
ਪਹਿਲਾਂ ਥੋੜਾ ਜਿਹਾ ਵੀ ਸਲੋਲੀ ਚੱਲੋ, ਫਿਰ ਉਦੋਂ ਗਾਂਹ ਚੱਲੋ, ਆਖਰ ਤੇ ਪਤਾ ਕੀ ਆਉਂਦਾ?
ਜੀ।
ਕਿਸ ਆਗੇ ਕੀਜੇ ਅਰਦਾਸ, ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਆਗੇ ਕੀਜੇ ਅਰਦਾਸ, ਵੀ ਤੁਹਾਡੇ ਅੰਦਰ ਬੈਠਾ,
ਜੀ ਜੀ ਰਾਸ ਬਿਲਕੁਲ ਅੰਦਰ ਬੈਠ, ਰਾਈਟ ਰਾਈਟ, ਬਿਲਕੁਲ।
ਫੇਰ ਨਹੀਂ ਲੋੜ ਪੈਂਦੀ। ਸਾਡੀ ਇਹ ਇੱਕ ਹੋਰ ਪ੍ਰੋਬਲਮ ਆਈ ਆ ਜਿੱਦਾਂ Punjab ਦੇ ਵਿੱਚ ਵੀ ਮੇਰੇ ਵਰਗੇ ਜਿਹੜੇ ਪੜ੍ਹੇ ਨੇਗੇ, ਉਹ ਅਸੀਂ ਗੁਰਦੁਆਰਿਆਂ ਦੇ ਵਿੱਚ ਭਾਈ ਲਾਤੇ, ਉਹਨਾਂ ਤੋਂ ਅਸੀਂ ਸਿੱਖਿਆ ਲੈਣੀ ਮੰਗਦੇ ਹਾਂ। ਮੈਂ ਇੱਕ ਐਗਜ਼ਾਮਪਲ ਦਿੰਦਾ, ਇੱਕ ਬਾਬਾ ਕਥਾ ਦੇ ਕਰਨ ਆਇਆ, ਕਹਿੰਦਾ ਜੀ ਇੱਕ ਬੰਦੇ ਕੋ ਆ, ਜਿਹੜਾ ਬੰਦਾ ਆ ਨਾ ਉਹੋ ਹੀ ਪਾਠ ਕਰ ਸਕਦਾ ਆ, ਹੋਰ ਕੋਈ ਨਹੀਂ।
ਹੂੰ
ਬੰਦੇ ਦਾ ਜਨਮ ਹੀ ਇਸ ਕਰਕੇ ਹੋਇਆ ਵੀ ਪਾਠ ਕਰਨਾ ਆ, ਇਹ ਹੀ ਇੱਕ ਲਾਈਫ ਆ ਜਿਹ 'ਚ ਪਾਠ ਹੁੰਦਾ। ਮੈਂ ਕਿਹਾ ਬਾਬਾ ਜੀ, ਇੱਕ ਜਦੋਂ ਕਥਾ ਕਰ ਹਟੇ ਤਾਂ ਮੈਂ ਕਿਹਾ ਇੱਕ ਕੁਐਸਚਨ ਆ, ਉਹਦਾ ਆਨਸਰ ਦਈਓ।
ਜੀ।
ਕਹਿੰਦੇ ਹਾਂਜੀ। ਮੈਂ ਕਿਹਾ ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੇ ਬਸ਼ਰੇ ਸ਼ਰਿਆ, ਤਿਨ ਕਵਣ ਖਲਾਵੇ ਕਵਣ ਚਗਾਵੇ, ਮਨ ਮੈਂ ਸਿਮਰਨ ਕਰਿਆ ਦੀ ਮਰ ਕਿਹਾ ਵਿਆਖਿਆ ਕਰਿਓ।
ਛੇ ਬਜੇ ਸ਼ਰਿਆ ਤੈਨ ਕਵਣ ਜੀ ਵਿਆਖਿਆ ਕਰੋ, ਰਾਈਟ।
ਕਹਿੰਦਾ ਪੁੱਤਰ ਅਸੀਂ ਤਾਂ ਸੁਣੀਆਂ ਗੱਲਾਂ ਜਿਹੜੀਆਂ ਉਹ ਗਾਂਹ ਦੱਸੀ ਜਾਂਦੇ ਆ, ਹਾਂ ਤਾਂ ਕਦੇ ਸੋਚਿਆ ਹੀ ਨਹੀਂ।
ਹੂੰ ਜੀ ਜੀ ਜੀ
ਮਹਾਰਾਜ ਕਹਿੰਦੇ ਆ ਵੀ ਜਾਨਵਰ ਵੀ ਇੱਕ ਪਾਠ ਕਰਦੇ ਆ, ਹਰੇਕ ਚੀਜ਼ ਪਾਠ ਕਰਦੀ ਆ।
ਹੂੰ ਜੀ।
ਦੂਸਰੀ ਗੱਲ ਆ ਸਾਡੇ ਹੁਣ ਬਾਬੇ, ਮੈਂ ਇੱਕ ਦਿਨ ਕਿਸੇ ਨੇ ਕਲਿੱਪ ਭੇਜਿਆ, ਬਹੁਤ ਵੱਡਾ ਬਾਬਾ ਆ ਇੰਡੀਆ ਦੇ ਵਿੱਚ, ਉਹ ਕਹਿੰਦਾ ਨਾ ਕੋਈ ਸਵਰਗ ਆ ਨਾ ਕੋਈ ਨਰਕ ਆ।
ਹੂੰ
ਬਾਬਾ ਕਹਿੰਦਾ ਦਸ ਹਜ਼ਾਰ ਬੰਦਾ ਬੈਠਾ ਹੋਣਾ, ਕਹਿੰਦਾ ਕੋਈ ਸਵਰਗ ਨਹੀਂ ਕੋਈ ਨਰਕ ਨਹੀਂ।
ਹੂੰ ਹੂੰ
ਮੇਰਾ ਤਾਂ ਕੁਐਸਚਨ ਉਸ ਬਾਬੇ ਅੱਗੇ ਇਹ ਆ ਵੀ ਕਦੇ ਬਾਣੀ ਪੜ੍ਹ ਲਾ,
ਹੂੰ
ਉਹ ਵੀ ਸੁਣੀਆਂ ਗੱਲਾਂ ਗਾਂਹ ਸੁਣਾਈ ਜਾਂਦਾ। ਬਾਣੀ ਤਾਂ ਕਹਿੰਦੀ ਆ ਸਵਰਗ ਤਾਂ ਨਰਕ ਹੈਗਾ, ਪਰ ਪ੍ਰੋਬਲਮ ਆ ਬਾਬੇ ਵੀ ਬਾਣੀ ਨਹੀਂ ਪੜ੍ਹਦੇ, ਉਹ ਕਹਾਣੀਆਂ ਸੁਣਾਈ ਜਾਂਦੇ ਆ।
ਜੀ ਹੂੰ ਹੂੰ
ਇੱਕ ਬਾਬਾ ਕਹਿੰਦਾ ਵੀ ਮੈਂ ਦੂਜੇ ਨੂੰ ਡਿਫਰੈਂਟ ਸੁਣਾਉਣੀ ਆ ਕਹਾਣੀ।
ਜੀ ਜੀ।
ਸਾਡਾ ਜੋ ਵੀ ਵਿਗਾੜਿਆ ਗਿਆ ਨਾ, ਇਹਨਾਂ ਚੀਜ਼ਾਂ ਨਾਲ ਵਿਗਾੜਿਆ ਗਿਆ।
ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਟੁੱਟ ਗਏ ਹਾਂ। ਗੁਰੂ ਗ੍ਰੰਥ ਸਾਹਿਬ ਪੜ੍ਹਦੇ ਨਹੀਂ, ਬਾਣੀ ਕੀ ਕਹਿੰਦੀ ਆ ਬਾਬਿਆਂ ਦੀਆਂ ਸੁਣੀ ਜਾਂਦੇ ਆ।
ਹੂੰ ਬਿਲਕੁਲ ਸੁਣੇ ਜਾਣਾ। ਜੀ ਜੀ। ਤੁਹਾਡਾ ਤੁਹਾਡਾ ਕੀ ਮੈਸੇਜ ਹੈ Punjab ਦੇ ਯੂਥ ਲਈ?
ਜਿੱਦਾਂ ਮੇਰੇ ਪੇ ਨੇ ਕਿਹਾ ਸੀ ਨਾ, ਮਾਂ ਪਿਓ ਸਭ ਕੁਛ ਹੈ।
ਹੂੰ
ਮੇਰੇ ਮਾਂ ਪਿਓ ਨੇ ਮੈਨੂੰ ਸਭ ਕੁਛ ਦਿੱਤਾ ਹੈ ਤੇ ਜਦ ਤੱਕ ਮੈਂ ਜੀਣਾ ਹੈ, ਜਦ ਤੱਕ ਮੇਰੇ ਹੱਥ ਪੈਰ ਚੱਲਦੇ ਆ, ਮੈਂ ਇਹਨਾਂ ਦਾ ਖਿਆਲ ਰੱਖਣਾ ਇੰਨਾ ਆ।
ਹੂੰ ਹੂੰ ਜੀ।
ਇੰਡੀਆ 'ਚ ਤਾਂ ਸਾਰਾ ਮੈਂ ਦੇਖਿਆ ਯੂਥ ਜਿਹੜੀ ਆ, ਨਵੇਂ ਕੱਪੜੇ, ਨਵਾਂ ਆਈਫੋਨ, ਨਵਾਂ ਆ, ਇੱਥੇ ਵੀ ਸੇਮ ਚੀਜ਼ ਆ, ਬਸ ਇੰਡੀਆ ਨਹੀਂ ਹੈਗਾ। ਤੁਸੀਂ ਇਹ ਵੀ ਦੇਖੋ, ਤੁਸੀਂ ਆਪਣੇ ਮਾਂ ਪਿਓ ਤੇ ਕਿੰਨਾ ਸਟ੍ਰੈਸ ਪਾਉਂਦੇ ਆ ਨਵੀਆਂ ਚੀਜ਼ਾਂ ਲੈਣ ਨੂੰ, ਜਾਂ ਆਹ ਵੱਡਾ ਵਿਆਹ ਕਰਾਉਣਾ, ਉਹ ਕਰਾਉਣਾ, ਕਿੰਨੇ ਖਰਚ ਕਰਜ਼ੇ ਚੱਕਦੇ ਆ ਤੁਸੀਂ, ਹਨਾ?
ਹੂੰ ਹੂੰ ਜੀ।
ਕੀ ਮਿਲਣਾ, ਕਿਹਨੇ ਚੇਤਾ ਰੱਖਣਾ ਤੁਸੀਂ ਆਹ ਕੀਤਾ, ਉਹ ਲਿਆ ਸੀ, ਉਹ ਸੀਗਾ।
ਹੂੰ
ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੀ ਫੈਮਿਲੀ ਦਾ ਖਿਆਲ ਰੱਖੋ, ਜਿਹੜਾ ਤੁਹਾਡਾ ਆਪਣਾ ਖੂਨ ਆ ਉਹਨਾਂ ਦਾ ਖਿਆਲ ਰੱਖੋ। ਆਪਣੇ ਯਾਰ ਦੋਸਤਾਂ ਦਾ ਜ਼ਿਆਦਾ ਤੁਸੀਂ ਸੋਚਦੇ ਆ, ਫੈਮਿਲੀ ਦਾ ਘੱਟ ਸੋਚਦੇ ਆ, right?
ਜੀ ਜੀ ਜੀ
So family is everything. ਰੱਬ ਰੱਬ ਤੋਂ ਡਰ ਕੇ ਰਹੋ, ਆਪਣਾ ਸਿਰ ਥੱਲੇ ਰੱਖੋ।
ਜੀ ਜੀ ਸ਼ੁ- ਸ਼ੁਕਰੀਆ ਜੀ, ਧੰਨਵਾਦ। ਓਕੇ, ਸੋ ਇਹ ਸੀਗੇ ਕਰਨੈਲ ਸਿੰਘ ਸੰਧੂ ਤੇ ਉਹਨਾਂ ਦਾ ਬੇਟਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਕੈਲੀਫੋਰਨੀਆ ਦੇ ਵਿੱਚ ਕਿਸ ਤਰੀਕੇ ਨਾਲ ਬਦਾਮਾਂ ਦੀ ਖੇਤੀ ਕਰਦੇ ਆ ਤੇ ਕਿਵੇਂ Punjab ਤੋਂ ਆ ਕੇ ਕਿਵੇਂ ਅੱਜ ਤਰੱਕੀ ਕੀਤੀ ਹੈ। ਸੋ ਬ- ਅ, ਵਿਸਤਾਰ ਦੇ ਵਿੱਚ ਗੱਲਾਂ ਹੋਈਆਂ ਨੇ। ਫਿਰ ਅਸੀਂ ਇੱਕ ਵਾਰ ਇਹਨਾਂ ਦੇ ਫਾਰਮ ਤੇ ਜ਼ਰੂਰ ਜਾ ਕੇ ਇੱਕ ਵਾਰ ਆਵਾਂਗੇ ਜਦੋਂ ਮੌਕਾ ਮਿਲੂਗਾ। ਸੋ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।